ਗੁੰਡਾ ਅਨਸਰਾਂ ਵੱਲੋਂ ਮੋਬਾਈਲਾਂ ਦੀ ਦੁਕਾਨ ਤੇ ਜਾ ਕੇ ਭੰਨਤੋੜ ਕੀਤੀ ਗਈ ਤੇ ਇਸ ਤੋਂ ਬਾਅਦ ਮੌਕੇ ਤੇ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਵੱਲੋਂ ਘਟਨਾ ਸਥਾਨ ਦਾ ਜਾਇਜ਼ਾ ਲਿਆ ਗਿਆ ਤੇ ਨਾਲ ਹੀ ਉਹਨਾਂ ਡੀਐਸਪੀ ਨੂੰ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ। ਦੱਸਿਆ ਜਾ ਰਿਹਾ ਹੈ ਕਿ ਜਲਾਲਾਬਾਦ ਦੇ ਗਊਸ਼ਾਲਾ ਰੋਡ ਵਿਖੇ ਮੋਬਾਈਲਾਂ ਦੀ ਦੁਕਾਨ ਤੇ ਦੇਰ ਸ਼ਾਮ ਨੂੰ ਅਣਪਛਾਤੇ ਗੁੰਡੇ ਆਏ ਤੇ ਉਹਨਾਂ ਵੱਲੋਂ ਅੰਦਰ ਵੜ ਕੇ ਭੰਨਤੋੜ ਕੀਤੀ ਗਈ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਘਟਨਾ ਦੀ ਜਾਣਕਾਰੀ ਮਿਲਦੇ ਹੀ ਵਿਧਾਇਕ ਗੋਲਡੀ ਕੰਬੋਜ ਮੌਕੇ ਤੇ ਪਹੁੰਚੇ ਤੇ ਉਹਨਾਂ ਦੁਕਾਨਦਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਤੋਂ ਵੱਡੀ ਗੱਲ ਵੀ ਨਾ ਇਹੋ ਜਿਹੀ ਐਗਜ਼ਾਮਪਲ, ਮੈਂ ਡੀਐਸਪੀ ਨੂੰ ਕਿਹਾ ਵੀ ਇਹੋ ਜਿਹੀ ਐਗਜ਼ਾਮਪਲ ਸੈੱਟ ਕਰੋ ਵੀ ਅਗਾਂਹ ਤੋਂ ਕੋਈ ਐਡੀ ਹਿੰਮਤ ਨਾ ਕਰੇ।
ਜੀ।
ਔਰ ਜਿਹੜਾ ਕੋਈ ਕਾਰਵਾਈ ਕਰਕੇ ਗਿਆ, ਹੰਡਰਡ ਪਰਸੈਂਟ ਕਾਰਵਾਈ ਵੀ ਹੋਊਗੀ ਔਰ ਬੰਦੇ ਵੀ ਅੰਦਰ ਦਿੱਤੇ ਜਾਣ।
ਜੀ ਜੀ ਮੌਕੇ ਤੇ ਤੁਸੀਂ ਦੇਖਿਆ ਕਿ ਬਹੁਤ ਨੁਕਸਾਨ ਵੀ ਹੋਇਆ।
ਬਹੁਤ ਵੱਡੀ ਮਾੜੀ ਗੱਲ ਹੈ ਵੀ ਚਲਦੇ ਦਿਹਾੜੇ ਇਹੋ ਜਿਹਾ ਕੰਮ, ਪਰ ਜੇ ਇਹਨਾਂ ਨੂੰ ਐਗਜ਼ਾਮਪਲ ਹੁਣ ਵੀ ਨਾ ਸੈੱਟ ਕਰੀਗੀ, ਫਿਰ ਇਹ ਕੰਟਰੋਲ ਨਹੀਂ ਹੋ ਸਕਦਾ।
ਸ਼ਰੇਆਮ ਬਾਜ਼ਾਰਾਂ ਦੇ ਵਿੱਚ ਇਹੋ ਜਿਹੀ ਗੁੰਡਾਗਰਦੀ ਹੋਣੀ ਚਿੱਟੇ ਦਿਨੀ ਜੀ,
ਸੋ ਇਸ ਕਰਕੇ ਇਹਨੂੰ ਕੰਟਰੋਲ ਵੀ ਕਰਾਂਗੇ ਔਰ ਐਗਜ਼ਾਮਪਲ ਵੀ ਸੈੱਟ ਕਰਾਂਗੇ।
ਕਿਉਂਕਿ ਜੇਕਰ ਹੁਣ ਵੀ ਕਾਰਵਾਈ ਨਹੀਂ ਹੁੰਦੀ ਤੇ ਇਸ ਤੋਂ ਬਾਅਦ ਤਾਂ ਹੌਸਲੇ ਬੁਲੰਦ ਹੋਣਗੇ।
ਨਹੀਂ, ਹੰਡਰਡ ਪਰਸੈਂਟ ਕਾਰਵਾਈ ਹੋਏਗੀ। ਇਹਨਾਂ ਨੂੰ ਕਿ ਬਿਆਨ ਆਪਦੇ ਲਿਖਾਓ ਔਰ ਜਿਹੜੀ ਕਾਰਵਾਈ ਇਹਨਾਂ ਨੂੰ ਕਹਿਤਾ ਤਾਂ ਪਰਚਾ ਜੀ ਦੇ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।